Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅਕਾਲੀ ਆਗੂ ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਹਾਈ ਕੋਰਟ 'ਚ ਹੋਈ ਸੁਣਵਾਈ, ਪੰਜਾਬ ਸਰਕਾਰ ਨੇ ਜਵਾਬ ਦਾਇਰ ਕਰਨ ਲਈ ਮੰਗਿਆ ਸਮਾਂ। ਪੰਜਾਬ ਪਹੁੰਚੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਨੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਮੂਹਰੇ ਕੀਤੇ ਵੱਡੇ ਐਲਾਨ, ਲੋਕਾਂ ਨੂੰ ਮਿਲੀ ਰਾਹਤ। ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਿਆ ਐਸਜੀਪੀਸੀ ਦਾ ਵਫਦ, ਪ੍ਰਧਾਨ ਧਾਮੀ ਦੀ ਅਗਵਾਈ 'ਚ ਹੋਈ ਗੱਲਬਾਤ। ਬੀਬੀਐਮਬੀ ਮਾਮਲੇ ਵਿੱਚ ਪੰਜਾਬ ਸਰਕਾਰ ਨੂੰ ਲੱਗ ਸਕਦਾ ਇੱਕ ਹੋਰ ਵੱਡਾ ਝਟਕਾ, ਕੇਂਦਰ ਸਰਕਾਰ ਨੇ ਲਿਖੀ ਚਿੱਠੀ। ਸੁਖਬੀਰ ਸਿੰਘ ਬਾਦਲ ਨੇ ਅਜਨਾਲਾ ਹਲਕੇ ਦੇ ਹੜ੍ਹ ਪ੍ਰਭਾਵਿਤ ਕਿਸਾਨਾਂ ਵਾਸਤੇ ਪੰਜ ਸੌ ਕੁਇੰਟਲ ਕਣਕ ਬੀਜ ਦੇ ਟਰੱਕ ਕੀਤੇ ਰਵਾਨਾ, ਦਿੱਤਾ ਵੱਡਾ ਬਿਆਨ। ਪੰਜਾਬ ਸਰਕਾਰ ਨੇ ਝੋਨੇ ਦੀ ਗੈਰ ਕਾਨੂੰਨੀ ਅੰਤਰਰਾਜੀ ਢੋਆ ਢੁਆਈ ਤੇ ਕੱਸਿਆ ਸ਼ਿਕੰਜਾ, ਸ਼ੈਲਰ ਮਾਲਕਾਂ ਸਮੇਤ ਛੇ ਲੋਕਾਂ ਖਿਲਾਫ ਐਫ ਆਈ ਆਰਾਂ ਕੀਤੀਆਂ ਦਰਜ। ਦੋ ਸੀਨੀਅਰ ਆਗੂਆਂ ਨੇ ਅਕਾਲੀ ਦਲ 'ਚ ਕੀਤੀ ਵਾਪਸੀ, ਸੁਖਬੀਰ ਸਿੰਘ ਬਾਦਲ ਨੇ ਕਹੀਆਂ ਵੱਡੀ ਗੱਲਾਂ। ਆਪ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪੰਜਾਬ ਵਿਧਾਨ ਸਭਾ ਦੇ ਸੈਕਟਰੀ ਨੂੰ ਲਿਖਿਆ ਪੱਤਰ, ਕਿਹਾ ਮੈਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਚੰਗੀ ਤਰ੍ਹਾਂ ਹਾਂ ਜਾਣੂ। ਹਾਈ ਕੋਰਟ ਨੇ ਪੰਜਾਬ ਦੇ ਸਕੂਲਾਂ 'ਚ ਅਧਿਆਪਕਾਂ ਦੀ ਘਾਟ ਤੇ ਪੰਜਾਬ ਸਰਕਾਰ ਨੂੰ ਲਗਾਈ ਫਟਕਾਰ, ਕਿਹਾ ਹੁਕਮਾਂ ਦੇ ਬਾਵਜੂਦ ਨਹੀਂ ਹੋਈ ਕੋਈ ਕਾਰਵਾਈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਰਾਹਤ ਨਹੀਂ ਮਿਲੀ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਉਹਨਾਂ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਕੀਤੀ ਹੈ। ਸੁਣਵਾਈ ਦੌਰਾਨ ਵਿਜੀਲੈਂਸ ਬਿਊਰੋ ਨੇ ਦੁਬਾਰਾ ਸਮਾਂ ਮੰਗਿਆ ਹੈ। ਹਾਲਾਂਕਿ ਅਦਾਲਤ ਨੇ ਦਲੀਲ ਦਿੱਤੀ ਹੈ ਕਿ ਇਸ ਮਾਮਲੇ ਵਿੱਚ ਪਹਿਲਾਂ ਹੀ ਚਾਰਜਸ਼ੀਟ ਦਾਇਰ ਕੀਤੀ ਜਾ ਚੁੱਕੀ ਹੈ, ਇਸ ਲਈ ਹੋਰ ਦਲੀਲਾਂ ਬੇਲੋੜੀਆਂ ਹਨ। ਇਸ ਮਾਮਲੇ ਤੇ ਹੁਣ ਅਦਾਲਤ ਵੱਲੋਂ ਉਨੱਤੀ ਅਕਤੂਬਰ ਨੂੰ ਸੁਣਵਾਈ ਕੀਤੀ ਜਾਵੇਗੀ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਪਣਾ ਜਵਾਬ ਦਾਖਲ ਕਰਨ ਦੇ ਹੁਕਮ ਦਿੱਤੇ ਸਨ। ਸੁਣਵਾਈ ਤੋਂ ਬਾਅਦ ਬਿਕਰਮ ਮਜੀਠੀਆ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਪਿਛਲੀ ਸੁਣਵਾਈ ਦੌਰਾਨ ਅਦਾਲਤ ਨੇ ਸਰਕਾਰ ਨੂੰ ਜਵਾਬ ਦਾਇਰ ਕਰਨ ਦੇ ਹੁਕਮ ਦਿੱਤੇ ਸਨ। ਉਹਨਾਂ ਨੂੰ ਦੋ ਹਫ਼ਤਿਆਂ ਦੇ ਅੰਦਰ ਜਵਾਬ ਦਾਇਰ ਕਰਨ ਲਈ ਕਿਹਾ ਸੀ। ਉਹਨਾਂ ਨੂੰ ਕੋਈ ਵੀ ਸੰਬੰਧਿਤ ਬੇਨਤੀਆਂ ਦਾਇਰ ਕਰਨ ਲਈ ਇੱਕ ਹਫ਼ਤਾ ਦਿੱਤਾ ਗਿਆ ਸੀ। ਜਿਵੇਂ ਹੀ ਸੁਣਵਾਈ ਸ਼ੁਰੂ ਹੋਈ, ਵਿਜੀਲੈਂਸ ਬਿਊਰੋ ਨੇ ਦੁਬਾਰਾ ਸਮਾਂ ਮੰਗਿਆ। ਅਦਾਲਤ ਨੇ ਪੁੱਛਿਆ ਕਿ ਤੁਹਾਨੂੰ ਪਹਿਲਾਂ ਹੀ ਇੱਕ ਮਹੀਨਾ ਦਿੱਤਾ ਜਾ ਚੁੱਕਾ ਹੈ। ਉਹਨਾਂ ਦੱਸਿਆ ਕਿ ਅਦਾਲਤ ਨੇ ਇਹ ਵੀ ਦਲੀਲ ਦਿੱਤੀ ਹੈ ਕਿਉਂਕਿ ਇਸ ਮਾਮਲੇ ਵਿੱਚ ਚਾਰਜਸ਼ੀਟ ਪਹਿਲਾਂ ਹੀ ਦਾਇਰ ਕੀਤੀ ਜਾ ਚੁੱਕੀ ਹੈ, ਇਸ ਲਈ ਜਵਾਬ ਦੀ ਕੋਈ ਲੋੜ ਨਹੀਂ ਹੈ। ਬਿਕਰਮ ਮਜੀਠੀਆ ਦੇ ਵਕੀਲ ਨੇ ਕਿਹਾ ਕਿ ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਸਰਕਾਰ ਕੋਲ ਕਹਿਣ ਲਈ ਹੋਰ ਕੁਝ ਨਹੀਂ ਹੈ। ਇਹ ਆਮ ਆਦਮੀ ਪਾਰਟੀ ਸਰਕਾਰ ਦੀ ਨੀਵੀਂ ਪੱਧਰ ਦੀ ਰਾਜਨੀਤੀ ਹੈ। ਉਹ ਜਾਣਦੇ ਹਨ ਕਿ ਦੀਵਾਲੀ ਆ ਰਹੀ ਹੈ, ਉਹ ਦੀਵਾਲੀ ਤੇ ਬਿਕਰਮ ਮਜੀਠੀਆ ਨੂੰ ਜੇਲ੍ਹ ਵਿੱਚ ਰੱਖਣਾ ਚਾਹੁੰਦੇ ਹਨ। ਜ਼ਿਕਰਯੋਗ ਹੈ ਕਿ ਬਿਕਰਮ ਮਜੀਠੀਆ ਇਸ ਸਮੇਂ ਨਾਭਾ ਜੇਲ੍ਹ ਵਿੱਚ ਬੰਦ ਹਨ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਲੁਧਿਆਣਾ ਪਹੁੰਚੇ। ਉਹਨਾਂ ਨੇ ਆਪਣੇ ਸੰਬੋਧਨ ਦੌਰਾਨ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਦੌਰਾਨ ਢਹਿ ਢੇਰੀ ਹੋਏ ਘਰਾਂ ਦੀ ਉਸਾਰੀ ਲਈ ਫੰਡ ਮਨਜ਼ੂਰ ਕਰਨ ਦਾ ਐਲਾਨ ਕਰ ਦਿੱਤਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਸ ਔਖੀ ਘੜੀ 'ਚ ਪਾਰਟੀ ਬਾਜ਼ੀ ਨਹੀਂ ਕੀਤੀ ਜਾਵੇਗੀ ਤੇ ਪੰਜਾਬ ਸਰਕਾਰ ਵੱਲੋਂ ਜੋ ਵੀ ਮੈਮੋਰੰਡਮ ਆਵੇਗਾ, ਉਸ ਮੁਤਾਬਿਕ ਲੋਕਾਂ ਦੀ ਮਦਦ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਸ਼ਿਵਰਾਜ ਚੌਹਾਨ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਦੌਰਾਨ ਪਹਿਲਾਂ ਚੌਦਾਂ ਹਜ਼ਾਰ ਮਕਾਨ ਢਹਿ ਢੇਰੀ ਹੋਣ ਦੀ ਲਿਸਟ ਭੇਜੀ ਗਈ ਸੀ। ਉਹਨਾਂ ਨੂੰ ਬਣਵਾਉਣ ਲਈ ਇੱਕ ਲੱਖ ਸੱਠ ਹਜ਼ਾਰ ਰੁਪਏ ਪ੍ਰਤੀ ਮਕਾਨ ਲਈ ਭੇਜੇ ਗਏ ਸਨ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਬੀਤੀ ਰਾਤ ਹੀ ਛੱਤੀ ਹਜ਼ਾਰ ਸੱਤ ਸੌ ਤਿੰਨ ਮਕਾਨਾਂ ਦੀ ਲਿਸਟ ਹੋਰ ਭੇਜੀ ਗਈ ਹੈ। ਉਹਨਾਂ ਨੇ ਇਹਨਾਂ ਸਾਰੇ ਮਕਾਨਾਂ ਦੀ ਉਸਾਰੀ ਲਈ ਵੀ ਮਨਜ਼ੂਰੀ ਦਿੰਦਿਆਂ ਮੌਕੇ 'ਤੇ ਹੀ ਇਸ ਦਾ ਪੱਤਰ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਸੌਂਪ ਦਿੱਤਾ। ਉਹਨਾਂ ਨੇ ਕਿਹਾ ਕਿ ਜੇਕਰ ਹੋਰ ਵੀ ਕੋਈ ਹੋਇਆ ਤਾਂ ਉਸ ਦੀ ਮਦਦ ਕਰਾਂਗੇ, ਇਸ ਵਿੱਚ ਕੋਈ ਸਿਆਸਤ ਨਹੀਂ ਹੋਵੇਗੀ। ਉਹਨਾਂ ਦੱਸਿਆ ਕਿ ਕਿਸਾਨਾਂ ਨੂੰ ਮੁਫਤ ਕਣਕ ਦੇ ਬੀਜ ਦੇਣ ਲਈ ਵੀ ਪੈਸੇ ਭੇਜੇ ਜਾ ਚੁੱਕੇ ਹਨ। ਇਸ ਤੋਂ ਇਲਾਵਾ ਪੰਜਾਬ ਦੇ ਮੰਤਰੀ ਨੂੰ ਕਿਹਾ ਕਿ ਜੇਕਰ ਬਾਗਾਂ ਦਾ ਵੀ ਨੁਕਸਾਨ ਹੋਇਆ ਹੈ ਤਾਂ ਉਸ ਦੀ ਰਿਪੋਰਟ ਬਣਾ ਕੇ ਭੇਜੋ, ਉਸ ਲਈ ਵੀ ਕੇਂਦਰ ਵੱਲੋਂ ਪੈਸੇ ਭੇਜੇ ਜਾਣਗੇ। ਇਸ ਤੋਂ ਇਲਾਵਾ ਖੇਤਾਂ ਵਿੱਚੋਂ ਰੇਤ ਹਟਾਉਣ ਲਈ ਵੀ ਪੈਸੇ ਭੇਜੇ ਜਾ ਰਹੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਫਦ ਨੇ ਪਟਿਆਲਾ ਦੀ ਕੇਂਦਰੀ ਜੇਲ੍ਹ ਵਿਖੇ ਪਹੁੰਚ ਕੇ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਗੱਲਬਾਤ ਹੋਈ ਹੈ। ਵਫਦ ਨੇ ਜੇਲ੍ਹ ਵਿੱਚ ਰਾਜੋਆਣਾ ਨਾਲ ਕਰੀਬ ਪੰਤਾਲੀ ਮਿੰਟ ਤੱਕ ਮੁਲਾਕਾਤ ਕੀਤੀ ਹੈ। ਮਿਲੀ ਜਾਣਕਾਰੀ ਅਨੁਸਾਰ ਪ੍ਰਧਾਨ ਧਾਮੀ ਸਵੇਰੇ ਦਸ ਵੱਜ ਕੇ ਤੀਹ ਮਿੰਟ ਦੇ ਕਰੀਬ ਪਟਿਆਲਾ ਜੇਲ੍ਹ ਪਹੁੰਚੇ। ਉਹਨਾਂ ਦੇ ਨਾਲ ਸ਼੍ਰੋਮਣੀ ਕਮੇਟੀ ਮੈਂਬਰ ਭਗਵੰਤ ਸਿੰਘ ਸਿਆਲ, ਸੁਰਜੀਤ ਗੜੀ, ਭਾਗ ਸਿੰਘ ਅਤੇ ਸਾਬਕਾ ਸਕੱਤਰ ਗੁਰਚਰਨ ਸਿੰਘ ਗਰੇਵਾਲ ਵੀ ਸਨ। ਇਸ ਮੌਕੇ ਪ੍ਰਧਾਨ ਧਾਮੀ ਨੇ ਦਾਅਵਾ ਕੀਤਾ ਹੈ ਕਿ ਸੁਪਰੀਮ ਕੋਰਟ ਪੰਦਰਾਂ ਅਕਤੂਬਰ ਨੂੰ ਰਾਜੋਆਣਾ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਣ ਦੀ ਪਟੀਸ਼ਨ 'ਤੇ ਸੁਣਵਾਈ ਨਹੀਂ ਕਰੇਗੀ। ਸੁਣਵਾਈ ਮੁਲਤਵੀ ਕਰ ਦਿੱਤੀ ਗਈ ਹੈ। ਸੂਤਰਾਂ ਦਾ ਕਹਿਣਾ ਹੈ ਕਿ ਇਸ ਦੌਰਾਨ ਰਾਜੋਆਣਾ ਅਤੇ ਕੇਂਦਰ ਕੋਲ ਬਕਾਇਆ ਉਹਨਾਂ ਦੀ ਰਹਿਮ ਦੀ ਅਪੀਲ ਨਾਲ ਸੰਬੰਧਿਤ ਕਈ ਅਹਿਮ ਮੁੱਦਿਆਂ 'ਤੇ ਤਫਸੀਲ ਵਿੱਚ ਚਰਚਾ ਕੀਤੀ ਗਈ ਹੈ। ਲਗਭਗ ਇੱਕ ਘੰਟੇ ਤੱਕ ਚੱਲੀ ਇਸ ਮੀਟਿੰਗ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਪੱਤਰਕਾਰਾਂ ਨਾਲ ਕੋਈ ਗੱਲਬਾਤ ਕੀਤੇ ਬਗੈਰ ਹੀ ਉੱਥੋਂ ਚਲੇ ਗਏ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਮਾਮਲੇ 'ਚ ਪੰਜਾਬ ਸਰਕਾਰ ਨੂੰ ਇੱਕ ਹੋਰ ਝਟਕਾ ਮਿਲ ਸਕਦਾ ਹੈ। ਦਰਅਸਲ ਬੀਬੀਐਮਬੀ ਵਿੱਚ ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਨੂੰ ਪੱਕੀ ਨੁਮਾਇੰਦਗੀ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪਹਿਲੇ ਪੜਾਅ ਵਿੱਚ ਪੰਜਾਬ ਅਤੇ ਹਰਿਆਣਾ ਦੀ ਬੀਬੀਐਮਬੀ ਵਿੱਚੋਂ ਸਥਾਈ ਮੈਂਬਰੀ ਹਟਾ ਦਿੱਤੀ ਗਈ ਸੀ ਅਤੇ ਹੁਣ ਦੋ ਹੋਰ ਸੂਬਿਆਂ ਨੂੰ ਵੀ ਪੰਜਾਬ ਦੇ ਬਰਾਬਰ ਹਿੱਸੇਦਾਰੀ ਦੇਣ ਦਾ ਰਾਹ ਖੋਲ੍ਹਿਆ ਜਾ ਰਿਹਾ ਹੈ। ਇਸ ਸੰਬੰਧੀ ਕੇਂਦਰੀ ਬਿਜਲੀ ਮੰਤਰਾਲੇ ਵੱਲੋਂ ਪੰਜਾਬ, ਹਰਿਆਣਾ, ਹਿਮਾਚਲ ਅਤੇ ਰਾਜਸਥਾਨ ਨੂੰ ਚਿੱਠੀ ਲਿਖੀ ਗਈ ਹੈ, ਜਿਸ ਵਿੱਚ ਨਵੀਂ ਪ੍ਰਕਿਰਿਆ ਤੋਂ ਜਾਣੂ ਕਰਵਾਇਆ ਗਿਆ ਹੈ। ਦੱਸ ਦਈਏ ਕਿ ਪੰਜਾਬ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਦੀ ਧਾਰਾ ਉਨਾਸੀ ਦੋ ਏ 'ਚ ਸੋਧ ਕਰਨ ਦੀ ਤਜਵੀਜ਼ ਤਿਆਰ ਕੀਤੀ ਗਈ ਹੈ, ਜਿਸ ਤਹਿਤ ਬੀਬੀਐਮਬੀ 'ਚ ਮੈਂਬਰਾਂ ਦੀ ਗਿਣਤੀ ਚਾਰ ਹੋ ਜਾਵੇਗੀ। ਪਹਿਲਾਂ ਪੰਜਾਬ ਅਤੇ ਹਰਿਆਣਾ ਹੀ ਪੱਕੇ ਮੈਂਬਰ ਸਨ।
ਪਰ ਹੁਣ ਇਹਨਾਂ ਮੈਂਬਰਾਂ ਦੀ ਗਿਣਤੀ ਨੂੰ ਵਧਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਮੁਤਾਬਿਕ ਪੰਜਾਬ 'ਚੋਂ ਮੈਂਬਰ ਅਤੇ ਹਰਿਆਣਾ 'ਚੋਂ ਮੈਂਬਰ ਪੱਕੇ ਤੌਰ 'ਤੇ ਤਾਇਨਾਤ ਹੁੰਦੇ ਰਹੇ ਹਨ। ਪੱਤਰ 'ਚ ਕਿਹਾ ਗਿਆ ਹੈ ਕਿ ਰਾਜਸਥਾਨ ਅਤੇ ਹਿਮਾਚਲ ਵੱਲੋਂ ਕਈ ਵਾਰ ਉਠਾਈ ਗਈ ਮੰਗ ਦੇ ਮੱਦੇਨਜ਼ਰ ਇਹਨਾਂ ਦੋਵਾਂ ਸੂਬਿਆਂ ਨੂੰ ਸਥਾਈ ਪ੍ਰਤੀਨਿਧਤਾ ਦੇਣ ਦੀ ਤਜਵੀਜ਼ ਹੈ। ਹੁਣ ਚਾਰੇ ਸੂਬਿਆਂ ਤੋਂ ਇਸ ਐਕਟ ਵਿੱਚ ਸੋਧ ਨੂੰ ਲੈ ਕੇ ਤਿਆਰ ਤਜਵੀਜ਼ 'ਤੇ ਟਿੱਪਣੀਆਂ ਮੰਗੀਆਂ ਗਈਆਂ ਹਨ। ਕਾਬਿਲੇ ਗੌਰ ਹੈ ਕਿ ਬੀਬੀਐਮਬੀ ਦਾ ਉਨਤਾਲੀ ਪੁਆਇੰਟ ਅਠਵੰਜਾ ਫੀਸਦ ਖਰਚਾ ਪੰਜਾਬ ਝੱਲਦਾ ਹੈ, ਤੀਹ ਫੀਸਦ ਖਰਚਾ ਹਰਿਆਣਾ ਕਰਦਾ ਹੈ, ਰਾਜਸਥਾਨ ਚੌਵੀ ਫੀਸਦ ਅਤੇ ਹਿਮਾਚਲ ਪ੍ਰਦੇਸ਼ ਸਿਰਫ ਚਾਰ ਫੀਸਦ ਅਤੇ ਚੰਡੀਗੜ੍ਹ ਦੋ ਫੀਸਦ ਖਰਚਾ ਚੁੱਕਦਾ ਹੈ। ਦੋਹਾਂ ਸੂਬਿਆਂ ਨੂੰ ਮੈਂਬਰ ਬਣਾਉਣ ਦੀ ਨਵੀਂ ਤਜਵੀਜ਼ ਪੰਜਾਬ ਦੇ ਅਧਿਕਾਰ 'ਤੇ ਕੈਂਚੀ ਚਲਾਉਣ ਦੀ ਤਿਆਰੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਜਨਾਲਾ ਹਲਕੇ ਦੇ ਹੜ੍ਹ ਪ੍ਰਭਾਵਿਤ ਕਿਸਾਨਾਂ ਵਾਸਤੇ ਕਣਕ ਦੇ ਪੰਜ ਸੌ ਕੁਇੰਟਲ ਸਰਟੀਫਾਈਡ ਬੀਜ ਦੇ ਟਰੱਕ ਰਵਾਨਾ ਕੀਤੇ ਅਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਜਨਾਲਾ ਦੇ ਕਿਸਾਨਾਂ ਵਾਸਤੇ ਸਿਰਫ ਇੱਕ ਕਰੋੜ ਸੋਲਾਂ ਲੱਖ ਰੁਪਏ ਜਾਰੀ ਕਰਕੇ ਮਖੌਲ ਉਡਾਉਣ ਦੀ ਨਿਖੇਧੀ ਕੀਤੀ ਹੈ। ਅਕਾਲੀ ਦਲ ਦੇ ਪ੍ਰਧਾਨ ਨੇ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਵੰਡਣ ਵਾਸਤੇ ਸਰਟੀਫਾਈਡ ਕਣਕ ਦੇ ਬੀਜ ਇਕੱਤਰ ਕਰਨ ਲਈ ਬਠਿੰਡਾ ਦਿਹਾਤੀ ਹਲਕੇ ਦੇ ਅਕਾਲੀ ਵਰਕਰਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹ ਸਰਟੀਫਾਈਡ ਬੀਜ ਸਾਰੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪੜਾਅਵਾਰ ਭੇਜੇ ਜਾਣਗੇ। ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਵੱਲੋਂ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੇ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਵੱਲੋਂ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੇ ਨਾਂ 'ਤੇ ਕੀਤੇ ਪਬਲਿਸਿਟੀ ਸਟੰਟ ਦੀ ਗੱਲ ਕਰਦਿਆਂ ਕਿਹਾ ਕਿ ਕਿਸਾਨਾਂ ਨੂੰ ਪੰਜ ਸੌ ਅੱਸੀ ਏਕੜ ਵਿੱਚ ਹੋਏ ਫਸਲੀ ਨੁਕਸਾਨ ਵਾਸਤੇ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਨਾਂ 'ਤੇ ਸਿਰਫ ਇੱਕ ਕਰੋੜ ਸੋਲਾਂ ਲੱਖ ਰੁਪਏ ਹੀ ਪ੍ਰਦਾਨ ਕੀਤੇ ਗਏ ਹਨ। ਉਹਨਾਂ ਕਿਹਾ ਕਿ ਹਰ ਪਿੰਡ ਵਿੱਚ ਔਸਤਨ ਪੰਦਰਾਂ ਸੌ ਤੋਂ ਦੋ ਸੌ ਏਕੜ ਰਕਬਾ ਹੁੰਦਾ ਹੈ ਤੇ ਫਸਲਾਂ ਹਜ਼ਾਰਾਂ ਏਕੜ ਵਿੱਚ ਨੁਕਸਾਨੀਆਂ ਗਈਆਂ ਹਨ, ਜਦੋਂ ਕਿ ਮੁਆਵਜ਼ਾ ਸਿਰਫ ਪੰਜ ਸੌ ਅੱਸੀ ਏਕੜ ਵਾਸਤੇ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਘਰਾਂ ਦੇ ਹੋਏ ਨੁਕਸਾਨ ਤੇ ਪਸ਼ੂਆਂ ਦੀ ਹੋਈ ਮੌਤ ਸਮੇਤ ਕੁੱਲ ਮੁਆਵਜ਼ਾ ਪੰਜ ਕਰੋੜ ਸੱਤਰ ਲੱਖ ਰੁਪਏ ਛੇ ਸੌ ਇਕੱਤੀ ਲਾਭਪਾਤਰੀਆਂ ਨੂੰ ਦਿੱਤਾ ਗਿਆ ਹੈ। ਪੰਜਾਬ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਫਰੀਦਕੋਟ ਜ਼ਿਲ੍ਹੇ ਦੇ ਕੋਟਕਪੂਰਾ ਪੁਲਿਸ ਸਟੇਸ਼ਨ 'ਚ ਐਫ ਆਈ ਆਰ ਦਰਜ ਕੀਤੀ ਹੈ, ਜਿਸ ਨਾਲ ਝੋਨੇ ਦੀ ਗੈਰ ਕਾਨੂੰਨੀ ਅੰਤਰਰਾਜੀ ਢੋਆ ਢੁਆਈ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਖੁੱਡੀਆਂ ਨੇ ਦੱਸਿਆ ਕਿ ਸਥਾਨਕ ਮਾਰਕਫੈੱਡ ਸ਼ਾਖਾ ਮੈਨੇਜਰ ਦੀ ਸ਼ਿਕਾਇਤ ਦੇ ਆਧਾਰ 'ਤੇ ਆਈ ਪੀ ਸੀ ਦੋ ਹਜ਼ਾਰ ਤੇਈ ਦੀ ਧਾਰਾ ਤਿੰਨ ਸੌ ਅਠਾਰਾਂ ਚਾਰ ਅਤੇ ਇਕਾਹਠ ਦੋ ਅਤੇ ਜ਼ਰੂਰੀ ਵਸਤੂਆਂ ਐਕਟ ਉੱਨੀ ਸੌ ਪਚਵੰਜਾ ਦੀ ਧਾਰਾ ਸੱਤ ਤਹਿਤ F I R number zero ਇੱਕ ਚੁਰਾਸੀ ਦਰਜ ਕੀਤੀ ਗਈ ਸੀ। ਕੋਟਕਪੂਰਾ ਦੇ ਹਰੀਨੋ ਪਿੰਡ ਦੇ ਦੋ ਚੌਲ ਮਿੱਲ ਮਾਲਕਾਂ ਅਤੇ ਰਾਜਸਥਾਨ ਦੇ ਪੰਜ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪੁਲਿਸ ਨੇ ਗੈਰ ਕਾਨੂੰਨੀ ਝੋਨੇ ਨਾਲ ਭਰੀਆਂ ਰਾਜਸਥਾਨ ਰਜਿਸਟ੍ਰੇਸ਼ਨ ਨੰਬਰਾਂ ਵਾਲੀਆਂ ਚਾਰ ਟਰੈਕਟਰ ਟਰਾਲੀਆਂ ਵੀ ਜ਼ਬਤ ਕੀਤੀਆਂ ਹਨ। ਪੰਜਾਬ 'ਚ ਬਾਗੀ ਧੜੇ ਨੂੰ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਦੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਘਰ ਵਾਪਸੀ ਕਰ ਲਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੰਤ ਗੁਰਮੀਤ ਸਿੰਘ ਤਿਲਕੋਵਾਲਾ ਅਤੇ ਸਰਦਾਰ ਇੰਦਰ ਮੋਹਨ ਸਿੰਘ ਲਖਮੀਰਵਾਲਾ ਦਾ ਬਾਗੀ ਧੜੇ 'ਚੋਂ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਿੱਚ ਮੁੜ ਵਾਪਸ ਆਉਣ 'ਤੇ ਨਿੱਘਾ ਸਵਾਗਤ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੂੰ ਸਿਰੋਪਾ ਦੇ ਕੇ ਸਨਮਾਨਿਤ ਕੀਤਾ। ਸੁਖਬੀਰ ਸਿੰਘ ਬਾਦਲ ਨੇ ਬਾਕੀ ਆਗੂਆਂ ਨੂੰ ਵੀ ਅਪੀਲ ਕੀਤੀ ਕਿ ਆਪਾਂ ਵਿਰੋਧੀਆਂ ਦੀਆਂ ਚਾਲਾਂ ਨੂੰ ਪਛਾਣੀਏ ਤੇ ਮਾਂ ਪਾਰਟੀ ਨੂੰ ਹੋਰ ਤਕੜਾ ਕਰਨ ਲਈ ਮਿਹਨਤ ਕਰੀਏ। ਅੰਮ੍ਰਿਤਸਰ ਹਲਕਾ ਉੱਤਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਸਾਬਕਾ ਆਈ ਜੀ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਪੰਜਾਬ ਵਿਧਾਨ ਸਭਾ ਅਸੈਂਬਲੀ ਦੇ ਸੈਕਟਰੀ ਨੂੰ ਇੱਕ ਪੱਤਰ ਲਿਖਿਆ ਗਿਆ ਹੈ। ਇਸ ਪੱਤਰ 'ਚ ਉਹਨਾਂ ਲਿਖਿਆ ਹੈ ਕਿ ਮੈਂ ਪੰਜਾਬ ਵਿਧਾਨ ਸਭਾ ਦਾ ਇੱਕ ਜ਼ਿੰਮੇਵਾਰ ਮੈਂਬਰ ਹਾਂ ਅਤੇ ਮੈਂ ਅੰਮ੍ਰਿਤਸਰ ਦੇ ਸਤਿਕਾਰਯੋਗ ਨਿਵਾਸੀਆਂ ਦੀ ਨੁਮਾਇੰਦਗੀ ਕਰਦਾ ਹਾਂ। ਮੈਂ ਆਪਣੇ ਫਰਜ਼ਾਂ ਨੂੰ ਜਾਣਦਾ ਹਾਂ। ਮੈਂ ਇੱਕ ਵਿਧਾਇਕ ਵਜੋਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਚੰਗੀ ਤਰ੍ਹਾਂ ਜਾਣੂ ਹਾਂ ਅਤੇ ਭਾਰਤ ਦੇ ਸੰਵਿਧਾਨ ਸੰਬੰਧੀ ਪੂਰਾ ਗਿਆਨ ਰੱਖਦਾ ਹਾਂ। ਵਿਧਾਨ ਸਭਾ ਦੇ ਵਿਧਾਇਕ ਹੋਣ ਦੇ ਨਾਤੇ ਮੈਂ ਰਾਜ ਸਭਾ ਦੀ ਆਉਣ ਵਾਲੀ ਚੋਣ ਲਈ ਕਿਸੇ ਵੀ ਉਮੀਦਵਾਰ ਦਾ ਨਾਮ ਪ੍ਰਸਤਾਵਿਤ ਨਹੀਂ ਕੀਤਾ ਹੈ। ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਰਾਜ ਸਭਾ ਦੀ ਚੋਣ ਲਈ ਆਪਣੇ ਸਮਰਥਨ ਵਿੱਚ ਨਾਮਜ਼ਦਗੀ ਫਾਰਮ 'ਤੇ ਦਸਤਖਤ ਕਰਨ ਲਈ ਮੇਰੇ ਨਾਲ ਸੰਪਰਕ ਕੀਤਾ ਸੀ। ਹਾਲਾਂਕਿ ਮੈਂ ਨਿਮਰਤਾ ਨਾਲ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਅਸੀਂ ਇੱਥੇ ਰਾਜਨੀਤੀ ਨੂੰ ਬਦਲਣ ਅਤੇ ਪੰਜਾਬ ਨੂੰ ਪ੍ਰਗਤੀਸ਼ੀਲ ਬਣਾਉਣ ਲਈ ਅਤੇ ਆਮ ਤੌਰ 'ਤੇ ਲੋਕਾਂ ਦੀ ਭਲਾਈ ਲਈ ਅਤੇ ਖੁਸ਼ੀ ਲਈ ਪੂਰੀ ਕ੍ਰਾਂਤੀ ਲਿਆਉਣ ਲਈ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਲੋਕ ਇੱਕ ਸਾਫ਼, ਦਲੇਰ ਅਤੇ ਲੋਕ ਕੇਂਦਰੀ ਰਾਜਨੀਤੀ ਦੇਖਣਗੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਰਾਜ ਦੇ ਸਿੱਖਿਆ ਵਿਭਾਗ ਦੇ ਕੰਮਕਾਜ 'ਤੇ ਸਖਤ ਨਾਰਾਜ਼ਗੀ ਪ੍ਰਗਟ ਕਰਦੇ ਹੋਏ ਕਿਹਾ ਕਿ ਵਿਭਾਗ ਦੇ ਸੀਨੀਅਰ ਅਧਿਕਾਰੀ ਸਕੂਲਾਂ ਦੀ ਹਾਲਤ ਪ੍ਰਤੀ ਉਦਾਸੀਨ ਹਨ। ਅਦਾਲਤ ਨੇ ਪਾਇਆ ਕਿ ਪੰਜਾਬ ਦੇ ਪ੍ਰਾਇਮਰੀ ਅਤੇ ਮਿਡਲ ਸਕੂਲਾਂ ਵਿੱਚ ਢੁਕਵੇਂ ਅਧਿਆਪਕ, ਕਲਾਸਰੂਮ, ਪਖਾਨੇ ਅਤੇ ਹੋਰ ਬੁਨਿਆਦੀ ਸਹੂਲਤਾਂ ਦੀ ਘਾਟ ਹੈ। ਜਸਟਿਸ ਐਨ ਐਸ ਸ਼ੇਖਾਵਤ ਦੇ ਸਿੰਗਲ ਬੈਂਚ ਨੇ ਦੋ ਅਧਿਆਪਕਾਂ ਨਾਲ ਸੰਬੰਧਿਤ ਪਟੀਸ਼ਨਾਂ ਦੀ ਸੁਣਵਾਈ ਕਰਦੇ ਹੋਏ ਇਹ ਟਿੱਪਣੀ ਕੀਤੀ। ਅਦਾਲਤ ਨੇ ਕਿਹਾ ਕਿ ਇੱਕ ਸੂਬੇ ਵਿੱਚ ਸਰਕਾਰ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਭਵਿੱਖ ਵਿੱਚ ਵਿਸ਼ਵ ਬਾਜ਼ਾਰ ਵਿੱਚ ਮੁਕਾਬਲਾ ਕਰਨਾ ਪੈਂਦਾ ਹੈ ਅਤੇ ਸਿੱਖਿਆ ਖਪਤਕਾਰ ਸੇਵਾ ਨਹੀਂ ਹੈ। ਅਦਾਲਤ ਨੇ ਟਿੱਪਣੀ ਕੀਤੀ ਹੈ ਕਿ ਇਹ ਜਾਪਦਾ ਹੈ ਕਿ ਛੋਟੇ ਬੱਚਿਆਂ ਦੀ ਸਿੱਖਿਆ ਸਰਕਾਰ ਦੀ ਤਰਜੀਹ ਨਹੀਂ ਅਤੇ ਇਹ ਵੀ ਨੋਟ ਕੀਤਾ ਹੈ ਕਿ ਸਕੂਲਾਂ ਵਿੱਚ ਬੁਨਿਆਦੀ ਢਾਂਚੇ, ਕਲਾਸਰੂਮ, ਪਖਾਨੇ ਅਤੇ ਇੱਥੋਂ ਤੱਕ ਕਿ ਯੋਗ ਅਧਿਆਪਕ ਜਾਂ ਪ੍ਰਿੰਸੀਪਲਾਂ ਦੀ ਵੀ ਘਾਟ ਹੈ, ਜੋ ਕਿ ਮੰਦਭਾਗਾ ਹੈ।
टैलेंट की कोई कमी नहीं है, स्किल हमारे पास है और ऑलरेडी हमारे पास पिछली पिछले जो हमने पिछले साल किया था, उसमें से Tata Steel second biggest after Jamshedpur, वो नब्बे परसेंट उसका काम हो गया, वो दो चार महीने में वो ऑपरेशन हो जाएगा। और हमारे पास सनातन टेक्सटाइल आ रहा है, हमारे पास ऑलरेडी गोदरेज है, हमारे पास कारगिल है, हमारे पास पेप्सीको है, हमारे पास A one cycle, Hero cycle, tractor industry हमारी सारी, स्वराज, स्कॉट, सोनालिका, प्रीत, दशमेश, करतार, कंबाइंस हमारे पास है ना, रेल कोच फैक्ट्री हमारे पास है। तो टैलेंट की कोई कमी नहीं। अभी हमारे पास आई I T Ropar है, जी एन ई है, गुरु नानक देव इंजीनियर कॉलेज लुधियाना, टेक है, पंजाब इंजीनियर कॉलेज जो चंडीगढ़ में है। तो किसी भी किस्म के टैलेंट की कोई कमी नहीं है पंजाब में और मेहनती लोग हैं पंजाब के। तो मुझे उम्मीद है कि बेंगलोर के इस दो दिन जो इन्वेस्ट पंजाब की मीटिंग है, तो उससे बड़े बड़े जो इंडस्ट्रियलिस्ट हैं वो पंजाब में इंटरेस्टेड हैं काम करने के लिए, वो आएंगे। अभी एच ए एल से हमारी मीटिंग खत्म, इंटेल से हमारी मीटिंग हुई है और स्टील कंपनियां हैं, जिंदल में ऑलरेडी हमारे पास है, बाकी देश की स्टील कंपनियां भी इंटरेस्टेड हैं।
वो जुड़ी हुई question sir, वो जो
Any other companies that uh, you are specifically I T?
I T I T जो है, Mohali जो I T city बन रहा है, बहुत बड़ा बन रहा है मोहाली, क्योंकि एयर, इंटरनेशनल एयरपोर्ट है, एयरपोर्ट से पाँच छः सात मिनट की दूरी पे वो I T city है पूरा।
Yeah.
तो I T sector में बहुत इंटरेस्ट दिखाया जा रहा है, क्योंकि मंडी गोबिंदगढ़ एक ए, एशिया की सबसे बड़ी स्टील की मंडी, तो स्टील इंडस्ट्री जो है वो भी इंटरेस्ट पंजाब में दिखा रही है। ऑलरेडी हमारे पास ट्रैक्टर और कंबाइंस और ऑटो जो हैं वो हमारे पास ही हैं, ऑलरेडी हमारे पास, हमारी लेगेसी है वो। तो तो हमारे फ्लिपकार्ट हमारा पंजाबी बंदा है और जोमेटो वाला हमारा पंजाबी बंदा है। तो पंजाबी जो है वो न्यू इन्वेंशंस के लिए जाने जाते हैं। और
सर, लेकिन सर, कहा जा रहा है कि पंजाब में जो इन्वेस्टमेंट होनी चाहिए थी, वो जिस लेवल की एक्सपेक्टेशन थी, वो अब तक नहीं हुई है, अब तक नहीं हुई है, क्योंकि हर बार माइग्रेट हो रहे हैं, वहाँ के इन्वेस्टर्स जो है बाहर जाके बैठे हैं, बैंगलोर, हैदराबाद I T sector ढूंढ रहे हैं, क्यों सर?
उससे पहले उससे पहले देखो, उससे पहले उससे पहले जो सरकारें थी, इससे पहले जो सरकारें थी वो पंजाब की बदकिस्मती कह लो कि वो मतलब उनसे हिस्सा मांगते थे, उनसे प्रॉफिट में हिस्सा कितना दोगे, वो अपने बारे में सोचते थे, पंजाब के बारे में या पंजाबियों के बारे में नहीं सोचते थे। तो अभी जब से हमारी सरकार ने कार्यभार संभाला है, तब से तो हमारे पास डेढ़ से दो लाख करोड़ रुपए की इन्वेस्टमेंट आ चुकी है। हम एम ओ यू करने में विश्वास नहीं रखते, कागज पे साइन कर लो, बोल दो मीडिया के सामने, उसका कोई फायदा नहीं। हम सीधा उनको बताते हैं कि कब आओगे, कितनी तारीख को यहाँ पे आओगे, हम आपके लिए लाइजन अफसर हमारे तैयार रहेंगे इन्वेस्ट पंजाब के। आप आइए, आपको दिखाएंगे कहाँ आपको सूट करता है। फरीदकोट में, मोगा में, संगरूर में रेल कनेक्टिविटी, रोड कनेक्टिविटी और एयर कनेक्टिविटी कमाल की हमारी। नेशनल कैपिटल से दो घंटे का रास्ता है हमारा, बाई रोड और बाई ट्रेन दो ढाई घंटे का।
लेकिन मान साहब, आप भी मान सकते हैं कि जो इन्वेस्टमेंट पंजाब में होनी चाहिए थी वो पंजाब छोड़ के दिल्ली, बेंगलुरु, हैदराबाद गई, उससे बावजूद जाके भी कनाडा, यू के चले गए।
इनसे इनसे दुखी होके गए ना, इनसे दुखी होके गए ना।
किस चीज
तो अभी पंजाब सरकार जो है सिंगल विंडो और सिंगल पेन के फॉर्मूले पे चल रही है। विंडो भी सिंगल है, पेन भी सिंगल है। कई बार सिंगल विंडो बोल देती है हर सरकार, लेकिन विंडो के बीच में से बहुत सी विंडो निकल जाती है, फिर वही पंगा होता है, करप्शन के लिए माहौल तैयार होता है। हम सिंगल विंडो और सिंगल पेन कह रहे हैं, उसी पेन से सारी आपको परमिशन मिल जाएंगी। अब तक हम दो लाख से ढाई लाख ढाई लाख के आसपास हम लड़के लड़कियों को काम दे चुके हैं प्राइवेट सेक्टर में। तो और भी अगर ये हम अभी बेंगलोर हुआ है, गुड़गांव हो गया, इससे पहले दिल्ली हो गया, अभी पुणे और चेन्नई जाना है। तो मेरे ख्याल में अभी जो विश्वास बना है लोगों का, इन्वेस्टर्स का, तो हमारे अपने ही ब्रांड एम्बेसडर इतने हैं पंजाब के कि वो या तो जैसा कि आप बोल रहे हैं कि रूठ के चले गए थे, कोई मध्य प्रदेश चला गया था, कोई राजस्थान चला गया, कोई बदी भी चला गया था, क्योंकि टैक्स हेवन था साथ, बिल्कुल बॉर्डर की स्टेट जी, वहाँ टैक्स हेवन था। तो अभी पंजाब जो है वो दोबारा अपने पाँव पे खड़ा हो रहा है। पंजाबी हैं, बहुत बार गिरे भी हैं, लेकिन बहुत बार उठे भी हैं, और जब भी उठते हैं तो
कई बार
But sir, what
मुसीबतें छोटी हो जाती
सर कई बार ये भी कहा जाता है
so but then what is your message to the you know southern investors, ex- especially when it comes to I T?
हैं। मैं उनको ये कहता हूँ, नॉर्थ India में अगर आपने अपने व्यापार को बढ़ाना है तो Punjab is the best state, और पंजाब सरकार जो है वो सब्सिडी भी दे रही है। बिजली हमारी टॉप फोर सस्ते जो हैं, टॉप फोर सस्ती स्टेट जो हैं, नीचे से टॉप फोर जो सस्ती सस्ती बिजली हम हमने अपना एक गोइंदवाल साहब में हमने हमारे पास ती, तीन हमारे पास गवर्नमेंट के पावर प्लांट हैं। हमारे पचवाड़ा में झारखंड में कोल माइन है, कोयले की कोई कमी नहीं है। हमारा जो ग्रीन एनर्जी आजकल सोलर का हमारे पास कोई कमी नहीं है बिजली की। तो ऐसे में सरकार अगर सपोर्ट कर रही है तो व्यापारी को और क्या चाहिए। लॉ एंड ऑर्डर बिल्कुल परफेक्ट है, क्योंकि इससे पहले जितने भी आ चुके हैं वो लॉ एंड ऑर्डर देख के ही आते हैं।
सेंटर की तरफ से।
तो यही इस बात का सबूत है कि पंजाब अब आ, मैं ये नहीं कहूँगा कि हम इसको कैलिफोर्निया, पेरिस, लंदन बना देंगे, लेकिन पंजाब जो है वो देश को एक बार फिर इंडस्ट्री में और व्यापार में लीड करने के लिए तैयार है। खेती में तो पहले लीड कर रहे हैं हम।
C M sir, C M sir, दो प्रश्न हैं। ये एक, आप इन्वेस्टर्स को अपने तरफ बुलाने की कोशिश कर रहे हैं, एक बदनाम हो चुका है पंजाब एक चीज़ को लेकर, उसको वहाँ से हटाने की, जब आपने लॉ एंड ऑर्डर चीज़ की बात की, वो ड्रग वगैरह की जो सप्लाई हो रही थी उसको बहुत सारा कट किया गया है गवर्नमेंट ने, आपको लगता है उसका अश्योरेंस आप इन्वेस्टर्स को देंगे?
कट किया गया।
दूसरी तरह, दूसरा क्वेश्चन, सेंटर की तरफ से जो मेक इन इंडिया का कॉन्सेप्ट है, आप किस तरह की उम्मीद कर रहे हैं सेंटर की तरफ से?
देखिए, पहले सवाल का तो हम ये कहते हैं कि क्योंकि बॉर्डर स्टेट है, तो अभी हमने एंटी ड्रोन सिस्टम ऐसा लगाया है कि अ, हमसे तो बड़ा ढाई गुना बड़ा बॉर्डर राजस्थान का है, है ना। हमारा पाँच सौ चालीस किलोमीटर है, उनका बारह तेरह सौ किलोमीटर है। तो अभी युद्ध नशे विरुद्ध जो हमारा चल रहा है, उससे हमने बिल्कुल तहस नहस कर दिया इनका नेक्सस। और हमारे पंजाब के जो बच्चे हैं, जो लड़के लड़कियां अभी पढ़ रहे हैं, बहुत अच्छा टैलेंट निकल के आ रहा है। अभी पूरी दुनिया में अनरेस्ट हो गया तो रिवर्स माइग्रेशन भी हो रही है, तो स्कूलों कॉलेजों में, हमारी यूनिवर्सिटीज़ में एडमिशन फुल हो गई है।
जी जी
और ऐसे में जो बेंगलोर, चेन्नई, पुणे, गुड़गांव बेस्ड कंपनीज हैं, वहाँ भी बड़ी बड़ी पोस्टों पर पंजाबी काम करते हैं। इवन बोइंग में, जो जहाज बनाती है कंपनी, सियाटल में है, बोइंग में पैंतालीस परसेंट इंजीनियर जो है पंजाबी हैं। एक ही कॉलेज है गुरु नानक देव इंजीनियर कॉलेज, वहाँ से हैं, तो उनका यहाँ भी सेटअप है बेंगलोर में, वो पंजाब में भी आ रहे हैं। तो टैलेंट की कोई कमी नहीं है, स्किल की कोई कमी नहीं है, इसीलिए हम उनको कह रहे हैं कि आप वहाँ पे आइए। और पंजाब की धरती ऐसी वरदान प्राप्त है, गुरुओं का आशीर्वाद है, शहीदों की धरती है, भगत सिंह की धरती है, गुरु नानक देव जी की, गुरु गोविंद सिंह जी की धरती है। वहाँ कोई भी आ जाए ना, वो भूखा नहीं रहता। तो पंजाब की सेंटर की तरफ से जितना भी मेक नहीं, हम तो पहले ही मेक इन इंडिया कर रहे हैं ना।
सेंटर की तरफ से आपकी क्या उम्मीद है सर? मेक इन इंडिया कॉन्सेप्ट है।
अगर इंडिया, अगर पंजाब कुछ करेगा तो इंडिया में बनेगा। पहले आज़ादी मेक इन इंडिया ही है। आज़ादी को लाने के लिए सबसे पहले लीड किसने किया? पंजाब ने। Green level revolution, make in India. पहले तो हम बाहर से मंगवाते थे ना गेहूं और हमारा अनाज, तो मेक इन इंडिया जब हुआ, पंजाब ने लीड किया। तो अभी जब जो पंजाब में चीज बनेगी वो मेक इन इंडिया ही है।
ਦੇਖੋ, ਬਿਕਰਮ ਮਜੀਠੀਆ ਸਾਹਿਬ ਦੀ ਰੈਗੂਲਰ ਬੇਲ ਦੀ ਅੱਜ ਸੁਣਵਾਈ ਸੀ ਔਰ ਸਾਰੇ ਆਪਾਂ ਜਾਣਦੇ ਹਾਂ ਕਿ ਲਾਸਟ ਤਰੀਕ ਤੇ ਕੋਰਟ ਦਾ ਸਪੈਸੀਫਿਕ ਆਰਡਰ ਸੀ ਕਿ ਵਿਜੀਲੈਂਸ ਦੋ ਹਫ਼ਤਿਆਂ ਦੇ ਵਿੱਚ ਆਪਣਾ ਰਿਪਲਾਈ ਫਾਈਲ ਕਰੂਗੀ। ਇੱਕ ਹਫ਼ਤਾ ਉਹ ਤੋਂ ਬਾਅਦ ਸਾਨੂੰ ਦਿੱਤਾ ਸੀ ਕਿ ਜੇ ਕੋਈ ਉਹਦਾ ਰੀਜੁਆਇੰਡਰ ਫਾਈਲ ਕਰ। ਅੱਜ ਕੇਸ ਦੀ ਸੁਣਵਾਈ ਸ਼ੁਰੂ ਹੁੰਦੇ ਸਾਰ ਹੀ ਵਿਜੀਲੈਂਸ ਨੇ ਫਿਰ ਸਮਾਂ ਮੰਗਿਆ ਤੇ ਕੋਰਟ ਨੇ ਉਹਨਾਂ ਨੂੰ ਪੁੱਛਿਆ ਕਿ ਆਲਰੇਡੀ ਤੁਹਾਨੂੰ ਇੱਕ ਮਹੀਨਾ ਤਾਂ ਦੇਤਾ, ਔਰ ਜਿਹੜੀ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਹੁਣ ਸਟੇਜਾਂ ਤੇ ਤਾਂ ਇਸ ਕੇਸ ਬਾਰੇ ਬਹੁਤ ਗੱਲਾਂ ਕਰਦੇ ਨੇ, ਸਟੇਜਾਂ ਤੇ ਤਾਂ ਬਹੁਤ ਝੂਠ ਪਰੋਸਦੇ ਨੇ, ਤੇ ਜਿਹੜੀ ਅਦਾਲਤ ਹੈ, ਜਿਹੜਾ ਰਾਈਟ ਪਲੇਟਫਾਰਮ ਹੈ ਜਿੱਥੇ ਆ ਕੇ ਸਰਕਾਰ ਨੇ ਆਪਣੀ ਗੱਲ ਰੱਖਣੀ ਹੈ, ਉੱਥੇ ਲਗਾਤਾਰ ਸਮਾਂ ਮੰਗਿਆ ਜਾ ਰਿਹਾ, ਉੱਥੋਂ ਸਰਕਾਰ ਭੱਜਦੀ ਦਿਖਾਈ ਦੇ ਰਹੀ ਹੈ। ਸੋ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਸ ਕੇਸ ਦੇ ਵਿੱਚ ਸਰਕਾਰ ਕੋਲੇ ਕਹਿਣ ਨੂੰ ਕੁਝ ਜ਼ਿਆਦਾ ਹੈ ਨਹੀਂ।
ਔਰ ਇਹ ਨਿਚਲੇ ਸਤਰ ਦੀ ਰਾਜਨੀਤੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਹੈ। ਕੀ ਕਰਨਾ ਚਾਹੁੰਦੇ ਨੇ? ਕਿਉਂਕਿ ਪਤਾ ਕਿ ਅੱਗੇ ਦੀਵਾਲੀ ਆ ਰਹੀ ਹੈ ਤੇ ਦੀਵਾਲੀ ਤੇ ਇਹ ਚਾਹੁੰਦੇ ਕਿ ਬਿਕਰਮ ਮਜੀਠੀਆ ਨੂੰ ਅੰਦਰ ਰੱਖੀਏ। ਦੱਸੋ, ਸ਼੍ਰੋਮਣੀ ਅਕਾਲੀ ਦਲ ਜਿਹੜੀ ਸੰਘਰਸ਼ਾਂ ਚੋਂ ਨਿਕਲੀ ਹੋਈ ਜਥੇਬੰਦੀ ਹੈ, ਕੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਜਿਹੜੇ ਹੱਥਕੰਡੇ ਨੇ ਇਹਦੇ ਨਾਲ ਮਨੋਬਲ ਤੋੜ ਲੈਣਗੇ ਸ਼੍ਰੋਮਣੀ ਅਕਾਲੀ ਦਲ ਦਾ? ਸੋ ਇਹ ਜੇ ਬੜੇ ਸੰਘਰਸ਼ਾਂ ਚੋਂ ਸ਼੍ਰੋਮਣੀ ਅਕਾਲੀ ਦਲ ਨਿਕਲਿਆ, ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਲੜਾਈ ਲੜਦੇ ਰਹਾਂਗੇ। ਹੁਣ ਉਨੱਤੀ ਤਰੀਕ ਨੂੰ ਇਹ ਸੁਣਵਾਈ ਦੇ ਵਿੱਚ ਕਹਿੰਦੇ ਜੀ ਅਸੀਂ ਰਿਪਲਾਈ ਫਾਈਲ ਕਰਨਾ। ਕੋਰਟ ਨੇ ਅੱਜ ਕਲੀਅਰ ਕਰਤਾ ਕਿ ਜੀ ਤੁਹਾਡੇ ਰਿਪਲਾਈ ਦੀ ਲੋੜ ਹੀ ਨਹੀਂ, ਜਦੋਂ ਆਲਰੇਡੀ ਇਸ ਕੇਸ 'ਚ ਚਲਾਨ ਫਾਈਲ ਹੋ ਗਿਆ ਤਾਂ ਰਿਪਲਾਈ ਦੀ ਕੋਈ ਲੋੜ ਹੈ ਨਹੀਂ। ਇਹ ਕਹਿੰਦੇ ਜੀ ਅਸੀਂ ਕਰਨਾ ਹੈ, ਕੋਰਟ ਨੇ ਕਿਹਾ ਤੁਸੀਂ ਕਰਨਾ ਨਹੀਂ ਕਰਨਾ। ਹੁਣ ਕੋਰਟ ਉਨੱਤੀ ਅਕਤੂਬਰ ਨੂੰ ਇਸ ਕੇਸ ਦੇ ਵਿੱਚ ਫਾਈਨਲ ਬਹਿਸ ਇਸ ਕੇਸ ਦੀ ਹੋਏਗੀ। ਸਟੇਟ ਰਿਪਲਾਈ ਫਾਈਲ ਕਰੇ ਨਾ ਕਰੇ, ਇਹ ਚੀਜ਼ਾਂ ਹੁਣ ਇਰਰੈਲੇਵੈਂਟ ਨੇ। ਉਨੱਤੀ ਅਕਤੂਬਰ ਨੂੰ ਮੈਰਿਟਸ ਦੇ ਉੱਤੇ ਇਹ ਜਿਹੜੀ ਬੇਲ ਐਪਲੀਕੇਸ਼ਨ ਹੈ ਡਿਸਾਈਡ ਹੋ।